ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਜਲਾਏ ਗਏ ਅੱਠ ਘਰਾਂ ਨੂੰ ਰਾਹਤ ਫੰਡ ਦੇ ਚੈੱਕ ਦੇਣ ਦੇ ਲਈ ਪਹੁੰਚੇ ਅੱਜ ਐਸਡੀਐਮ ਬਲਕਾਰ ਸਿੰਘ ਅਤੇ ਡੀਐਸਪੀ ਭੁੱਚੋ। ਲੋਕਾਂ ਨੇ ਕਿਹਾ, ਇਸ ਦੇ ਨਾਲ ਨਹੀਂ ਬਣਦਾ ਉਹਨਾਂ ਦਾ ਕੁਝ, ਉਹਨਾਂ ਨੂੰ ਬਣਾ ਕੇ ਦਿੱਤੇ ਜਾਣ ਉਹਨਾਂ ਦੇ ਉਸੇ ਤਰ੍ਹਾਂ ਘਰ। ਦੱਸ ਦਈਏ ਕਿ ਪਿਛਲੇ ਦਿਨੀਂ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਇੱਕ ਅਗਜਨੀ ਹੋਈ ਸੀ, ਜਿਸ ਦੇ ਵਿੱਚ ਕੁਝ ਲੋਕਾਂ ਵੱਲੋਂ ਇਹਨਾਂ ਲੋਕਾਂ ਦੇ ਘਰ ਜਲਾ ਦਿੱਤੇ ਗਏ ਸੀ। ਇਹਨਾਂ ਨੂੰ ਦੇਖ ਕੇ ਅੱਜ ਵੀ ਜਦੋਂ ਅਸੀਂ ਜਾਂਦੇ ਹਾਂ ਤਾਂ ਉੱਥੇ ਜਾ ਕੇ ਤਰਾਹ ਨਿਕਲਦਾ ਹੈ, ਕਿਉਂਕਿ ਇਹਨਾਂ ਲੋਕਾਂ ਨੇ ਅੱਜ ਵੀ ਇਸੇ ਤਰ੍ਹਾਂ ਹੀ ਉਸੇ ਗੱਲ 'ਤੇ ਅੜੇ ਹੋਏ ਨੇ ਕਿ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕੁਝ ਲੋਕ ਇੱਥੇ ਚਿੱਟੇ ਦਾ ਕਾਰੋਬਾਰ ਕਰਦੇ ਸਨ ਅਤੇ ਉਹਨਾਂ ਨੂੰ ਰੋਕਿਆ ਗਿਆ ਸੀ, ਜਿਸ 'ਤੇ ਗੁੱਸੇ ਵਿੱਚ ਆਏ ਲੋਕਾਂ ਨੇ ਉਹਨਾਂ ਦੇ ਘਰਾਂ ਨੂੰ ਆਪਣਾ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਸੀ ਅਤੇ ਉਹਨਾਂ ਦੇ ਸਿਰਫ ਤਨ ਦੇ ਕੱਪੜੇ ਹੀ ਰਹੇ ਸਨ, ਬਾਕੀ ਸਾਰਾ ਕੁਝ ਜਲਾ ਕੇ ਬਿਲਕੁਲ ਸੁਆਹ ਕਰ ਦਿੱਤਾ ਗਿਆ ਸੀ। ਅੱਠ ਘਰ ਸੀ ਜਿਹੜੇ ਇਹਨਾਂ ਨੂੰ ਬਿਲਕੁਲ ਆਪਣਾ ਇਹਨਾਂ ਨੂੰ ਸਾੜ ਦਿੱਤਾ ਗਿਆ ਸੀ ਅਤੇ ਉਸ ਨੂੰ ਲੈ ਕੇ ਭਾਵੇਂ ਖਾਲਸਾ ਏਡ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ, ਭਾਵੇਂ ਅੱਜ ਐਸਡੀਐਮ ਬਠਿੰਡਾ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਲੈ ਕੇ ਪਹੁੰਚੇ ਹਨ, ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹਨਾਂ ਪੰਜਾਹ ਹਜ਼ਾਰ ਰੁਪਏ ਨਾਲ ਕੁਝ ਨਹੀਂ ਬਣਦਾ, ਸਾਡੇ ਤਾਂ ਉਸੇ ਤਰ੍ਹਾਂ ਹੀ ਘਰ ਬਣਾ ਕੇ ਦਿੱਤੇ ਜਾਣ। ਭਾਵੇਂ ਬਠਿੰਡਾ ਪੁਲਿਸ ਵੱਲੋਂ ਇਸ ਗੱਲ ਤੋਂ ਇਨਕਾਰੀ ਕੀਤੀ ਜਾ ਰਹੀ ਹੈ ਕਿ ਚਿੱਟੇ ਦਾ ਕੋਈ ਮਾਮਲਾ ਨਹੀਂ ਸੀ। ਵਾਰ-ਵਾਰ ਐਸਐਸਪੀ ਵੱਲੋਂ ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕੋਈ ਵੀ ਚਿੱਟੇ ਦਾ ਮਾਮਲਾ ਨਹੀਂ ਸੀ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ। ਪਹਿਲਾਂ ਇਹਨਾਂ ਲੋਕਾਂ ਵੱਲੋਂ ਜੋ ਵਿਅਕਤੀ ਇਸ ਦੇ ਵਿੱਚ ਮੇਨ ਆਰੋਪੀ ਹੈ, ਉਸ ਨੂੰ ਆਪਣਾ ਕੁੱਟਮਾਰ ਕੀਤੀ ਗਈ ਸੀ, ਉਹਦੇ ਘਰ ਦੀ ਇਹਨਾਂ ਵੱਲੋਂ ਭੰਨਤੋੜ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਹੀ ਇਹ ਮਾਮਲਾ ਉੱਠਿਆ ਅਤੇ ਫਿਰ ਉਹਨਾਂ ਨੇ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ। ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਮਾਮਲਾ ਸਿਰਫ ਚਿੱਟੇ ਦਾ ਸੀ, ਸਾਡੇ ਵੱਲੋਂ ਰੋਕਿਆ ਗਿਆ ਸੀ, ਇਸ ਨੂੰ ਲੈ ਕੇ ਉਹਨਾਂ ਨੇ ਸਾਡੇ ਘਰਾਂ ਨੂੰ ਅੱਗ ਲਗਾਈ ਅਤੇ ਹੁਣ ਬਠਿੰਡਾ ਪੁਲਿਸ ਵੱਲੋਂ ਥਾਣਾ ਨਈਆਂ ਵਾਲਾ ਵਿਖੇ ਮਾਮਲਾ ਦਰਜ ਕਰਕੇ ਗਿਆਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਹ ਪੀੜਤ ਲੋਕ ਐਸਡੀਐਮ ਬਠਿੰਡਾ ਅਤੇ ਡੀਐਸਪੀ ਭੁੱਚੋ।
ਹਾਂਜੀ ਭੈਣ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਦਾਨ ਸਿੰਘ ਵਾਲਾ ਜੀ।
ਕੀ ਮਾਮਲਾ ਹੋਇਆ ਸੀ ਆ ਇਹ ਜਿਹੜੀ ਅੱਗ ਲਾਈ ਤੁਹਾਡੇ ਘਰਾਂ ਨੂੰ, ਕਿਉਂ ਅੱਗ ਲਗਾਤੀ, ਕੀ ਕਾਰਨ ਕੀ?
ਬਸ ਇਹ ਚਿੱਟੇ ਦਾ ਹੀ ਕਿਹਾ ਸੀਗਾ ਜੀ।
ਕੀ ਕਿਹਾ ਸੀਗਾ?
ਅਸੀਂ ਇਹੀ ਕਿਹਾ ਸੀਗਾ ਵੀ ਤੂੰ ਜਿਹੜਾ ਚਿੱਟਾ ਨਾ ਵੀਰੇ ਇੱਥੇ ਆ ਗਲੀ 'ਚ ਨਾ ਵੇਚਿਆ ਕਰ, ਵੀ ਹੋਰ ਆਸੇ-ਪਾਸੇ ਵੇਚ ਲਿਆ ਕਰ, ਵੀ ਸਾਡੇ ਛੋਟੇ ਛੋਟੇ ਬੱਚੇ ਆ ਜਿਹੜੇ ਤੋਂ ਖਰਾਬ ਹੁੰਦੇ ਆ। ਇੰਨੀ ਗੱਲ ਤੋਂ ਤੇ ਉਹ ਜਿਹੜਾ ਮੇਰੇ ਚਾਚੇ ਦਾ ਮੁੰਡਾ ਸੀ ਤੇ ਉਹ ਦੁਕਾਨ ਤੇ ਨਾ ਸੌਦਾ ਲੈਣ ਗਿਆ ਸੀਗਾ, ਤੇ ਜਦੋਂ ਉਹਨੇ ਉਹਨੂੰ ਗੱਲ ਕਹੀ ਤੇ ਉਹਨੇ ਕਿਰਪਾਨ ਕੱਢ ਲਈ ਗੱਡੀ 'ਚੋਂ, ਕਿਰਪਾਨ ਕੱਢ ਲਈ, ਮਾਰਨ ਜਾ ਵੜਿਆ। ਇਹਨੇ ਮੇਰੇ ਜੇਠ ਦਾ ਮੁੰਡਾ ਜਾ ਵੜਿਆ, ਮੇਰੇ ਘਰ ਵਾਲਾ ਜਾ ਵੜਿਆ। ਜਦੋਂ ਜਾ ਵੜਿਆ, ਉਹ ਛਡਾਉਣ ਲੱਗ ਗਏ ਗਾਂਹ ਉਹਨਾਂ ਦੇ ਵੀ ਮਾਰੀਆਂ।
ਫਿਰ?
ਫਿਰ ਅਸੀਂ ਇਹਨੇ ਪੁਲਿਸ ਨੂੰ ਇਤਲਾਹ ਦਿੱਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੂਜਾ ਦਿਨ ਟੱਪ ਗਿਆ, ਤੀਜੇ ਦਿਨ ਟੱਪ ਗਿਆ। ਅਸੀਂ ਸਰਪੰਚ ਕੋਲੇ ਵੀ ਗਏ, ਸਾਡੇ ਪਿੰਡ ਦਾ ਸਰਪੰਚ ਆ ਜਿਹੜਾ, ਉਹਦੇ ਕੋਲੇ ਗਏ। ਅਸੀਂ ਪੰਜ ਛੇ ਜਣੀਆਂ ਬੁੜੀਆਂ ਗਈਆਂ। ਅਸੀਂ ਆਖਿਆ ਵੀ ਸਾ- ਸਾਡਾ ਟਿਕਾ ਕਰਾ ਦਿਓ, ਵੀ ਗੱਲ ਬਾਹਲੀ ਵਧੀ ਪਈ ਆ, ਜਾਂ ਤਾਂ ਉਹ ਮਾਰ ਦੇਣਗੇ ਜਾਂ ਅਸੀਂ ਮਾਰ ਦਾਂਗੇ ਉਹਨਾਂ ਨੂੰ।
ਫਿਰ?
ਫਿਰ ਕਿ ਉਹਨੇ ਗੱਲ ਨਹੀਂ ਸੁਣੀ ਵੀ ਉੱਥੇ ਵੀ ਗੱਡੀ ਚੜਾਉਂਦਾ ਸੀਗਾ ਇਹ ਸਰਪੰਚ ਦੇ ਘਰੇ ਉਹ ਮੁੰਡਾ।
ਉਹਨੇ ਤਲਵਾਰ ਕੱਢ ਲਈ, ਕਹਿੰਦਾ ਮੈਂ ਅੱਜ ਸਾਰਿਆਂ ਦੇ ਘਰਾਂ ਨੂੰ ਅੱਗ ਲਾ ਕੇ ਜਾਊਂਗਾ।
ਫਿਰ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ?
ਪੁਲਿਸ ਨੂੰ ਇਤਲਾਹ ਕੀਤੀ ਸੀ, ਉਦੋਂ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਕਿਸੇ ਨੇ ਵੀ। ਅਸੀਂ ਰੋਂਦੇ ਵਿਲਕਦੇ ਰਹਿੰਦੇ ਸੀ।
ਥਾਣੇ ਗਏ ਸੀ ਤੁਸੀਂ ਥਾਣੇ?
ਥਾਣੇ ਗਏ ਸੀਗੇ ਜੀ।
ਫਿਰ ਕਿੰਨੇ ਚਿਰ ਬਾਅਦ ਆਈ ਪੁਲਿਸ?
ਤੀਜੇ ਦਿਨ ਬਾਅਦ ਆਈ ਹੈ ਜੀ।
ਜਿੱਦੇ ਅੱਗ ਲਾਤੀ ਜੀ, ਜਿੱਦੇ ਸਾਨੂੰ ਜਮਾਂ ਸਾੜ ਕੇ ਸੜਤਾ ਨਾ ਸਾਡੇ ਘਰ ਪਰਿਵਾਰ।
ਜੀ, ਕੀ ਨਾਮ ਹੈ ਤੁਹਾਡਾ?
ਮੇਜਰ ਸਿੰਘ।
ਕਿਹੜਾ ਪਿੰਡ ਹੈ ਜੀ?
ਆਹੀ ਪਿੰਡ ਆ ਦਾਨ ਸਿੰਘ ਵਾਲਾ।
ਕੀ ਮਾਮਲਾ ਹੋਇਆ ਸੀ ਜੀ, ਗੱਲ ਕਰੀਏ ਜਦੋਂ?
ਮਾਮਲਾ ਜੀ ਕੋਈ ਨਹੀਂ, ਨਸ਼ੇ ਨੁਸ਼ੇ ਦੀ ਲੜਾਈ ਤੋਂ ਸੀ, ਮੁੰਡੇ ਆਦੇ ਸੀ ਮਰ ਜਾਣਗੇ ਕਿ ਆਪਣੇ ਖਾ ਕੇ ਇੱਥੇ ਹੀ ਮੁੰਡੇ ਮਰ ਗਏ ਸੀ।
ਫਿਰ?
ਆ ਉਹ ਉਹ ਬੰਦਾ ਮਤਲਬ ਇਹਨਾਂ ਦੇ ਗਲ ਪੈ ਗਿਆ।
ਰੋਕਿਆ ਗਿਆ ਸੀ ਨਸ਼ੇ ਤੋਂ ਤੁਹਾਡੇ ਵੱਲੋਂ ਕਿ ਕੀ- ਕੀ ਸੀਗਾ? ਲੜਾਈ ਕਿਉਂ ਹੋਈ ਸੀਗੀ?
ਨਹੀਂ, ਸਾਡੇ ਵੱਲੋਂ ਅਸੀਂ ਰੋਕਦੇ ਸੀ ਉਹ ਬੰਦੇ।
ਕੀ ਕੰਮ ਕਰਦਾ ਸੀ ਉਹ ਬੰਦਾ?
ਆਹੀ ਲੁੱਟਾ ਖੋਹੀ।
ਫਿਰ ਕੀ ਹੋਇਆ ਜੀ?
ਫਿਰ ਕੀ ਹੋਇਆ, ਉੱਥੇ ਗਲ ਪੈ ਗਿਆ, ਸਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ। ਦੂਜੇ ਇੱਥੋਂ ਵਾਧਾ ਵਾਧਾ ਕੰਮ ਤੇ ਘਰਾਂ ਨੂੰ ਅੱਗ ਲਾਈ ਹੈ।
ਕਿੰਨੇ ਕੁ ਘਰਾਂ ਨੂੰ ਅੱਗ ਲੱਗੀ ਸੀ?
ਅੱਠ ਘਰਾਂ ਨੂੰ।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ ਸੀਗੇ ਜੀ ਕੁੱਟਮਾਰ?
ਜ਼ਖਮੀ ਹੋਏ ਸੀ ਆਪਣੇ ਉੱਥੇ ਬੰਦੇ ਚਾਰ ਆ ਕਿ ਪੰਜ?
ਪੰਜ।
ਪੰਜ ਬੰਦੇ ਹੋਏ।
ਪੰਜ ਪੰਜ ਉੱਥੇ ਆ ਤੇ ਇ- ਇੱਕ ਆ ਫਿਰਦਾ ਇੱਥੇ।
ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਗਈ?
ਜੀ, ਦਿੱਤੀ ਸੀ, ਰਪਟ ਪਵਾਈ ਮੈਂ ਦੂਜੇ ਦਿਨ ਹੀ। ਆਹ ਬੰਦੇ ਮੇਰੇ ਨਾਲ ਸੀ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ।
ਫਿਰ ਪੁਲਿਸ ਲੇਟ ਕਿਉਂ ਹੋ ਗਈ, ਕਾਰਨ ਕੀ ਰਿਹਾ?
ਤੁਸੀਂ ਵੇਖੋ ਜੀ ਕਿਵੇਂ ਕੀ ਕਾਰਨ ਉਹਨਾਂ ਨੇ ਉਹਨਾਂ ਨੇ ਤਾਂ ਸਾਨੂੰ ਆਦੇ ਸਾਡੇ ਕੋਲ ਟਾਈਮ ਹੀ ਨਹੀਂ।
ਆਏ ਨਹੀਂ ਜੀ।
ਕੌਣ ਕਹਿੰਦੇ ਕੌਣ ਕਹਿੰਦੇ ਸੀ ਸਾਡੇ ਕੋਲ ਟਾਈਮ ਨਹੀਂਗਾ?
ਪੁਲਿਸ ਵਾਲੇ, ਥਾਣੇ ਵਾਲਿਆਂ ਦੇ।
ਜਦੋਂ ਆਏ ਫਿਰ ਕਿੰਨਾ ਚਿਰ ਬਾਅਦ ਆਏ ਫਿਰ?
ਉਹ ਤਾਂ ਵਾਹਵਾ ਚਿਰ ਬਾਅਦ ਆਏ ਜੀ, ਦੂਜੇ ਤੀਜੇ ਦਿਨ ਹੀ ਆਏ ਉਹ ਤਾਂ।
ਹਾਂਜੀ ਬਾਪੂ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਰਣਜੀਤ ਸਿੰਘ।
ਕਿਹੜਾ ਪਿੰਡ ਹੈ?
ਦਾਨ ਸਿੰਘ ਵਾਲਾ ਜੀ।
ਕੀ ਮਾਮਲਾ ਹੋਇਆ ਸੀ ਜਿਹੜਾ ਇੱਥੇ ਐਡਾ ਵੱਡਾ ਜਿਹੜਾ ਹੋ ਗਿਆ ਕਾਂਡ?
ਕੀ ਮਸਲਾ ਜੀ?
ਘਰ ਵੀ ਜਲਾ ਦਿੱਤੇ ਗਿਆ ਅੱਗ ਲਾ ਕੇ।
ਮਾਮਲਾ ਜੀ ਅਸੀਂ ਇਹੋ ਆਖਿਆ ਸੀਗਾ ਵੀ ਇੱਥੇ ਨਾ ਚਿੱਟਾ ਵੇਚ ਭਾਈ, ਕਿਉਂ ਬੱਚਿਆਂ ਨੂੰ ਖਰਾਬ ਕਰਦਾ।
ਅੱਛਾ।
ਇੱਥੋਂ ਖਤ ਪੈ ਗਿਆ।
ਬੰਦੇ ਨੂੰ ਨਾਲ ਲੈ
ਤਿੰਨ ਰਾਤਾਂ ਲੜਾਈ ਕਰੀ ਗਿਆ ਇਹ।
ਅੱਛਾ।
ਕੋਈ ਮੌਕੇ ਤੇ ਪੁਲਿਸ ਨਹੀਂ ਆਈ।
ਤੁਹਾਡੇ
ਇਤਲਾਹ ਦਿੱਤੀ ਸੀ ਜਦੋਂ ਦੋ ਬੰਦਿਆਂ ਦੇ ਸੱਟਾਂ ਵੱਜ ਗਈਆਂ ਸਾਡੇ।
ਅੱਛਾ, ਫਿਰ?
ਪੁਲਿਸ ਨਹੀਂ ਆਈ। ਉਹ ਤੋਂ ਬਾਅਦ ਜਦੋਂ ਤੀਜੀ ਰਾਤ ਫਿਰ ਇਹਨੇ ਅੱਗ ਲਾਤੀ। ਦਿਨੇ ਹੀ ਆਖੀ ਗਿਆ, ਮੈਂ ਅੱਗ ਲਾਉਂਗਾ ਅੱਜ, ਅੱਗ ਲਾਉਂਗਾ ਅੱਜ।
ਫਿਰ?
ਸੁੱਤੇ ਪਿਆ ਤੋਂ ਦਸ ਵਜੇ ਗਿਆਰਾਂ ਵਜੇ ਆ ਕੇ ਦਬਲੇ।
ਕਿੰਨੇ ਕੁ ਬੰਦੇ ਆਏ ਸੀਗੇ ਜੀ ਉਹ ਜਿਹੜੇ ਸੀਗੇ?
ਬੰਦੇ ਬਹੁਤ ਸੀਗੇ ਜੀ ਉਹ।
ਤਕਰੀਬਨ ਕਿੰਨੇ ਕੁ ਹੋਣਗੇ, ਪੰਜਾਹ ਬੰਦੇ, ਸੱਠ ਹਜ਼ਾਰ?
ਮੈਂ ਤਾਂ ਹਸਪਤਾਲ ਸਿੱਟਿਆ ਪਿਆ ਸੀ ਜੀ ਉੱਥੇ, ਮੁੰਡੇ ਉੱਥੇ ਲੈ ਗਏ ਦੋ ਮੁੰਡੇ।
ਪੁਲਿਸ ਕਿੰਨੇ ਚਿਰ ਬਾਅਦ?
ਪਹਿਲੀ ਰਾਤ।
ਪੁਲਿਸ ਕਿੰਨੇ ਚਿਰ ਬਾਅਦ ਆਈ ਫਿਰ?
ਪੁਲਿਸ ਉਹ ਤੋਂ ਬਾਅਦ ਜੀ ਦੂਜੇ ਦਿਨ ਆਈ ਆ ਪੁਲਿਸ।
ਰਾਤ ਨੂੰ ਪੁਲਿਸ ਵੀ ਨਹੀਂ, ਰਾਤ ਨੂੰ ਵੀ ਨਹੀਂ ਆਈ?
ਰਾਤ ਨੂੰ ਨਹੀਂ ਆਏ ਜੀ।
ਅੱਗ ਕਿਸ ਚੀਜ਼ ਨਾਲ ਲਾਈ ਸੀ ਜੀ ਉਹਨਾਂ ਨੇ?
ਹਾਂਜੀ, ਅੱਗ ਪੈਟਰੋਲ ਸੁੱਟ ਕੇ ਜੀ।
ਪੈਟਰੋਲ ਪੰਪ ਬਣਾ
ਰਾਤ ਰਾਤ ਨੂੰ ਪੁਲਿਸ ਨੂੰ ਤੁਸੀਂ ਅਮ, ਤੁਹਾਡੇ ਕੋਲ ਇਤਲਾਹ ਕੀਤੀ ਗਈ ਸੀ ਵੀ ਆ ਸਾਡੇ ਘਰੇ ਆਹ ਕੁਛ ਹੋ ਗਿਆ?
ਪੈਟਰੋਲ ਪੰਪ ਬਣਾਏ ਸੀ।
ਹਾਂ ਜੀ ਹਾਂ, ਰਾਵਟ ਪਾਈ ਵੀ ਆ ਉੱਥੇ, ਉਹਨਾਂ ਨੇ ਗੱਲ ਨਹੀਂ ਸੁਣੀ।
ਠੀਕ ਹੈ। ਹਾਂਜੀ ਭੈਣ ਜੀ, ਕੀ ਨਾਮ ਆ ਤੁਹਾਡਾ?
ਸਾਰੇ ਨਾ ਬੋਲ।
ਕਿਹੜਾ ਪਿੰਡ ਆ?
ਸਰਬਜੀਤ ਕੌਰ ਮੇਰਾ ਨਾਂ, ਪਿੰਡ ਦਾਨ ਸਿੰਘ ਵਾਲਾ।
ਕੀ ਮਾਮਲਾ ਹੋਇਆ ਤੁਹਾਡੇ ਘਰ ਨੂੰ ਅੱਗ ਲੱਗੀ?
ਮਾਮਲਾ ਭਰਾਵਾ ਚਿੱਟੇ ਦਾ ਸੀਗਾ। ਚਿੱਟੇ ਪਿੱਛੇ ਅਸੀਂ ਬੋਲੇ ਸੀਗੇ ਵੀ ਚਿੱਟਾ ਬੰਦ ਕਰਾਓ ਤੇ ਬੰਦ ਕੀਤਾ ਨੀਗਾ। ਅੱਗੋਂ ਸਰਪੰਚ ਨੇ ਧਮਕੀਆਂ ਦਿੱਤੀਆਂ ਸਾਨੂੰ, ਅੱਗੋਂ ਐਮਐਲਏ ਦਾ ਵੀ ਪੂਰਾ ਹੱਥ ਆ।
ਫਿਰ
ਹੁਣ ਤਾਂ ਹੁਣ ਤਾਂ ਸਰ ਸਾਰਾ ਕੁਝ ਪਤਾ ਹੀ ਲੱਗੀ ਜਾਂਦਾ, ਸਭ ਨੂੰ ਪਤਾ ਲੱਗੀ ਜਾਂਦਾ, ਖਬਰਾਂ ਮੀਡੀਆ ਵਾਲਿਆਂ ਨੂੰ ਵੀ ਪਤਾ ਲੱਗੀ ਜਾਂਦਾ।
ਫਿਰ ਕੀ ਹੋਇਆ ਫਿਰ ਉਦੋਂ ਬਾਅਦ ਤੁਸੀਂ ਪੁਲਿਸ ਨੂੰ ਇਤਲਾਹ ਕੀਤੀ?
ਫੇਰ ਕਿ ਹੁਣ ਅਸੀਂ ਪੁਲਿਸ ਨੂੰ ਇਤਲਾਹ ਕੀਤੀ ਸੀ, ਪੁਲਿਸ ਆਈ ਨਹੀਂ ਘਰੇ, ਇੱਕ ਵਾਰ ਵੀ ਨਹੀਂ ਆਈ। ਜਿੱਦੇ ਸਾਡਾ ਘਰ ਸਾੜ ਤੇ ਉਹਦੇ ਸਾਡਾ ਮਜ਼ਾਕ ਬਣਾਉਣ ਆਈ ਸੀਗੀ ਪੁਲਿਸ, ਉਹ ਵੀ ਮਜ਼ਾਕ ਬਣਾ ਕੇ ਤੁਰ ਗਈ ਸੀ।
ਅੱਜ ਵੀ ਐਮਐਲਏ ਆਏ ਸੀਗੇ ਇੱਥੇ?
ਅੱਜ ਐਮਐਲਏ ਤਾਂ ਨਹੀਂ ਆਇਆ ਜੀ।
ਹੋਰ ਕੌਣ ਕੌਣ ਆਏ ਸੀ?
ਐਸ ਡੀ ਕੇ ਉਹ ਆਇਆ ਸੀ ਵਿਚਾਰਾ, ਤੇ ਉਹਨੇ ਪੰਜਾਹ ਹਜ਼ਾਰ ਦਾ ਚੈੱਕ ਦਿੱਤਾ ਹੈਗਾ ਕੱਲਾ। ਪੰਜਾਹ ਹਜ਼ਾਰ ਨਾਲ ਹਜੇ ਕੋਈ ਛੱਤ ਵੀ ਨਹੀਂ ਪੈਂਦੀ ਗੀ, ਨਾ ਕੋਈ ਜਿਹੜਾ ਸਾਡੇ ਕੋਲੇ ਸਮਾਨ ਹਜੇ ਘਾਟ ਆ ਉਹ ਵੀ ਨਹੀਂ ਰਹਿੰਦੀ, ਨਾ ਹੀ ਅਸੀਂ ਹਜੇ ਘਰ 'ਚ ਰਹਿ ਸਕਦੇ ਹਾਂ।
ਨੁਕਸਾਨ ਹੈ ਜਿਹੜਾ ਕਿੰਨਾ ਕੁ ਹੋਇਆ ਫਿਰ ਘਰਾਂ ਦਾ?
ਨੁਕਸਾਨ ਤਾਂ ਵੀਰੇ ਕਹਿ ਨਹੀਂ ਸਕਦੇ। ਮੇਰਾ ਤਾਂ ਕੋਠੀ ਟਾਈਪ ਤੇ ਘਰ ਪਾਇਆ ਹੋਇਆ ਸਾਰਾ, ਮੇਰਾ ਪੱਕਾ ਸੀ, ਲੈਂਟਰ ਲੱਗਾ ਹੋਇਆ ਸੀ, ਸਭ ਝੁੱਕ ਗਿਆ ਥੱਲੇ। ਤੇ ਸਰਕਾਰ ਨੇ ਤਾਂ ਇੱਕ ਇੱਕ ਕਮਰਾ ਪਾ ਕੇ ਦੇਣਾ, ਕੀ ਮੇਰੀ ਕੋਠੀ ਖੜੀ ਕਰ ਦੇਣਗੇ ਮੈਨੂੰ? ਜਾਂ ਦੁਬਾਰਾ ਮੇਰਾ ਨ- ਲੱਗੇ ਸੀ ਇਨਵਰਟਰਾਂ ਤੱਕ ਮੇਰੇ ਘਰ 'ਚ ਸੀਗਾ ਸਾਰਾ ਕੁਝ, ਸੁਵਿਧਾ ਸੀਗੀ, ਕੀ ਮੈਨੂੰ ਉਹ ਮਿਲ ਜੂਗਾ? ਕੁਛ ਵੀ ਨਹੀਂ ਮਿਲਦਾ ਮੈਨੂੰ। ਸਿਉਣਾ ਵੀ ਸੀ ਮੇਰਾ, ਸਿਉਣਾ ਵੀ ਮੇਰਾ ਚੱਕ ਕੇ ਲੈ ਗਏ।
ਢੋਲੀਆਂ ਵੀ ਲੈ ਗਏ ਚੱਕ ਕੇ ਸਾਡੀਆਂ।
ਸਾਡਾ ਕਿਸੇ ਵੀ ਘਰ ਦਾ ਕੁਛ ਨਹੀਂ ਛੱਡਿਆ।
ਸਰਕਾਰ ਵੱਲੋਂ ਇਹ ਤੋਂ ਬਗੈਰ ਹੋਰ ਕੁਝ ਦਿੱਤਾ ਗਿਆ ਹੈਗਾ?
ਸਰਕਾਰ ਵੱਲੋਂ ਤਾਂ ਜੀ ਦਿੱਤੇ ਦੋ ਰਜਾਈਆਂ ਤੇ ਦੋ ਕੰਬਲਾਂ ਤੇ ਇੱਕ ਬਿਜਲੀ ਵਾਲਾ ਚੁੱਲ੍ਹਾ ਦਿੱਤਾ ਗਿਆ ਤੇ ਦਸ ਪੰਜ ਪੰਜ ਕਿਲੋ ਖੰਡ ਤੇ ਵੀਹ ਕਿਲੋ ਆਟਾ ਦਿੱਤਾ ਗਿਆ।
ਹੋਰ ਸੰਸਥਾ ਵੱਲੋਂ ਕੁਝ ਨਹੀਂ?
ਹੋਰ ਇੱਕ ਜੀ ਲੁਧਿਆਣੇ ਤੋਂ ਆਏ ਸੀ, ਉਹਨਾਂ ਨੇ ਵਿਚਾਰਿਆਂ ਨੇ ਬਹੁਤ ਬਹੁਤ ਮਦਦ ਕੀਤੀ ਹੈ ਸਾਡੀ। ਉਹਨਾਂ ਨੇ ਪਾਣੀ ਵਾਲੀਆਂ ਟੈਂਕੀਆਂ, ਚਕਲਾ ਵੇਲਣਾ ਤੇ ਤਵਾ ਪਰਾਤ ਸਾਰਾ ਦੇ ਕੇ ਗਏ ਆ ਸਾਨੂੰ।
ਖਾਲਸਾ ਏਡ ਵਾਲੇ?
ਹਾਂਜੀ, ਤੇ ਹੋਰ ਸਾਡੀ ਕਿਸੇ ਵੱਲੋਂ ਕੋਈ ਮਦਦ ਨਹੀਂ, ਕੋਈ ਐਮਐਲਏ ਵੱਲੋਂ ਮਦਦ ਨਹੀਂ ਆਈ ਹਜੇ, ਕੋਈ ਸਰਪੰਚ ਨੇ ਨਹੀਂ ਸਾਨੂੰ ਸੁੱਕੀ ਸਪੋਰਟ ਕੀਤੀ ਵੀ ਹਾਂ ਮੈਂ ਤੁਹਾਡੇ ਨਾਲ ਖੜਾ ਜਾਂ ਤੁਹਾਡੇ ਮੈਂ ਘਰ ਪਵਾ ਰਿਹਾ। ਇਹੋ ਜਿਹੀ ਕੋਈ ਮਦਦ ਨਹੀਂ ਸਾਨੂੰ ਆ ਰਹੀ।
ਵੋਟਾਂ ਵੇਲੇ ਤਾਂ ਐਮਐਲਏ ਇੱਥੇ ਗੇੜੇ ਕੱਢਦੇ ਸੀਗੇ ਤੇ ਅੱਜ ਹੁਣ ਕਿਉਂ ਨਹੀਂ ਆਏ ਗੇ ਉਹ? ਹੋਰ ਪਾਰਟੀਆਂ ਦਾ ਵੀ ਕੋਈ ਨਹੀਂ ਆਇਆ।
ਕੀ ਪਤਾ ਜੀ, ਉਹ ਤਾਂ ਨਾਲ ਆ ਜੀ, ਉਹ ਤਾਂ ਨਾਲ ਆ। ਹੁਣ ਤਾਂ ਪਾਰਟੀ ਬਾਜੀ ਬਣੀ ਜਾਂਦੀ ਆ। ਹੁਣ ਤਾਂ ਸਾਡਾ ਤਾਂ ਮਜ਼ਾਕ ਬਣਾਇਆ ਜਾਂਦਾ, ਸਾਡੀ ਕੋਈ ਮਦਦ ਲਈ ਤਾਂ ਖੜ ਨਹੀਂ ਰਿਹਾ। ਸਾਡਾ ਤਾਂ ਮਜ਼ਾਕ ਬਣਾਇਆ ਜਾਂਦਾ, ਸਾਨੂੰ ਤਾਂ ਐਂ ਕਹਿ ਰਿਹਾ ਕਿ ਇਹਨਾਂ ਦਾ ਕਰੈਕਟਰ ਲੂਜ ਆ। ਅਸੀਂ ਤਾਂ ਫਿਰ ਜਮਾਂ ਲੂਜ ਹੀ ਆ, ਅਸੀਂ ਤਾਂ ਗਰੀਬ ਆ। ਜਦੋਂ ਸ- ਗਰੀਬਾਂ ਦੀ ਕੋਈ ਇੱਜ਼ਤ ਨਹੀਂ ਹੁੰਦੀਗੀ, ਨਾ ਕੋਈ ਇੱਜ਼ਤ ਕਰੇ ਜਿਹੜਾ ਕੋਈ ਮੈਂਬਰ ਸਰਪੰਚ ਬਣਦਾ।
ਪੁਲਿਸ ਕਹਿੰਦੀ ਹੈ ਪੁਲਿਸ ਕਹਿੰਦੀ ਵੀ ਇੱਕ ਦਿਨ ਪਹਿਲਾਂ ਤੁਹਾਡੇ ਵੱਲੋਂ ਵੀ ਵੀ ਆਪਾਂ ਉਹਨਾਂ ਦੇ ਉੱਤੇ ਵੀ ਅਮ, ਵੀ ਹਮਲਾ ਕੀਤਾ।
ਮੇਰੇ ਤੇ ਹਮਲਾ ਹੋਇਆ ਸੀ। ਅਸੀਂ ਪੰਜ ਬੁੜੀਆਂ ਗਈਆਂ ਸੀ। ਆਹ ਕੁੜੀ ਨੇ ਜਿਹੜੀ ਨੇ ਬਿਆਨ ਦਿੱਤੇ ਆ, ਇਹ ਵੀ ਨਾਲ ਸੀ। ਇਹ ਵਿਚਾਰੀਆਂ ਉੱਥੇ ਕੁਝ ਨਹੀਂ ਬੋਲੀਆਂ, ਚੁੱਪ ਕਰਕੇ ਖੜ ਗਈਆਂ। ਜਦੋਂ ਅਮ, ਪੂਰੀ ਤਰ੍ਹਾਂ ਉਹ ਮੇਰੇ ਤੇ ਰੋਹ ਮਾਰਨ ਲੱਗ ਗਿਆ, ਮੇਰੇ ਤੇ ਗੱਡੀ ਚੜਾਉਣ ਲੱਗਿਆ, ਆ ਬੀਬੀ ਖੜੀ ਆ, ਇਹ ਮੇਰੇ ਨਾਲ ਬਰਾਬਰ ਹੋ ਕੇ ਖੜ ਗਈ, ਕਹਿੰਦੀ ਲੈ ਸਾਡੇ ਦੋਨਾਂ ਤੇ ਗੱਡੀ ਚੜਾ ਦੇ ਤੂੰ। ਤੇ ਉੱਥੇ ਕਿਰਪਾਨ ਵੀ ਕੱਢੀ ਗਈ ਮੇਰੇ ਮਾਰਨ ਵਾਸਤੇ। ਉੱਥੇ ਕੋਈ ਵੀ ਇਹੋ ਜਿਹਾ ਬੰਦਾ ਉੱਠ ਕੇ ਆਇਆ ਨਹੀਂ ਕਿਹਾ ਵੀ ਇਹ ਤੂੰ ਕੀ ਕਰ ਰਿਹਾ। ਸਰਪੰਚ ਨੇ ਨਹੀਂ ਖੁਦ ਰੋਕਿਆ। ਨਾਲ ਉਹਦੇ ਸਰਪੰਚ ਦੇ ਅਹ ਸਰਪੰਚ ਦੇ ਉਹ ਸੀਗੇ, ਕੀ ਕਹਿੰਦੇ ਆ, ਆਹ ਮੈਂਬਰ, ਦੋ ਮੈਂਬਰ ਸੀ ਉਹਦੇ, ਉਹਨਾਂ ਨੇ ਵੀ ਨਹੀਂ ਕਿਹਾ ਗਿਆ ਇਹ ਗੱਲ ਵੀ ਤੂੰ ਕੀ ਕਰਦਾ ਇਹ। ਤੇ ਹੁਣ ਉਹ ਮੁੱਕਰੀ ਜਾਂਦੇ ਆ ਕਿ ਸਾਡੇ ਕੋਲ ਤਾਂ ਕੁਛ ਆਇਆ ਹੀ ਨਹੀਂ, ਸਾਡੇ ਕੋਲ ਤਾਂ ਕਿਸੇ ਨੇ ਕਿਹਾ ਹੀ ਨਹੀਂ। ਕਿਹਾ ਕਿਉਂ ਨਹੀਂ? ਅਸੀਂ ਕੀ ਝੂਠ ਮਾਰੀ ਜਾਂਦੇ ਆ ਜਾਂ ਅਸੀਂ ਕਿ ਉਹੀ ਮਜ਼ਾਕ ਬਣਾਈ ਬੈਠੇ ਆਪਣੇ ਆਪ ਨੂੰ? ਸਾਡਾ ਜੀ ਕਰਦਾ ਅਸੀਂ ਘਰਾਂ 'ਚ ਪਿੱਗੇ ਜਾਂ ਅਸੀਂ ਘਰਾਂ ਦੇ ਘਰੋਂ ਮੰਗ ਕੇ ਰੋਟੀ ਖਾ ਗਏ। ਜਿਹੜਾ ਬੰਦਾ ਡੱਬੀ ਦੀ ਸੀਖ ਨਹੀਂ ਮੰਗਣ ਗਿਆ ਹੋਊਗਾ, ਉਹ ਬੰਦਾ ਅੱਜ ਭੀਖ ਮੰਗਣ ਵਾਲੀ ਗੱਲ ਹੋਈ ਪਈ ਆ। ਮੈਂ ਘਰ 'ਚ ਕਿਸੇ ਦੇ ਨਾ ਅੱਜ ਤੱਕ ਡੱਬੀ ਦੀ ਸੀਖ ਨਹੀਂ ਮੰਗਣ ਗਈ ਸੀ, ਜਿਹੜੀ ਹੁਣ ਮੈਂ ਮਿੰਨਤਾਂ ਕਰਦੀ ਫਿਰਦੀ ਆ ਘਰ ਘਰ। ਮੇਰਾ ਸਾਰਾ ਲੈਂਟਰ ਥੱਲੇ ਝੁਕ ਗਿਆ, ਮੈਨੂੰ ਕੀ ਦੇ ਦੇਣਗੇ ਹੁਣ ਪਾ ਕੇ? ਕੋਈ ਕੁਛ ਨਹੀਂ ਪਾ ਕੇ ਦਿੰਦੇ। ਕੱਲਾ ਸਰਕਾਰ ਨੇ ਇੱਕ ਕਮਰਾ ਪਾ ਕੇ ਦੇਣਾ, ਪਾ ਕੇ ਬਸ ਤੁਰ ਜਾਣਗੇ।
ਤੇ ਜਿਹੜਾ ਮੇਰਾ ਇੰਨਾ ਨੁਕਸਾਨ ਹੋਇਆ, ਕੌਣ ਭਰਪਾਈ ਕਰੂਗਾ? ਕੋਈ ਕਰ ਸਕਦਾ?
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਸਾਡਾ ਜਿਹੜਾ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਸਾਰੇ ਪਰਿਵਾਰਾਂ ਦਾ, ਸਾਨੂੰ ਭਰਪਾਈ ਕੀਤੀ ਜਾਵੇ, ਸਾਨੂੰ ਬੈਠਣ ਯੋਗ ਕੀਤਾ ਜਾਵੇ ਵੀ ਅਸੀਂ ਆਪਦੇ ਘਰ 'ਚ ਬੈਠ ਸਕੀਏ, ਤੇ ਇਨਸਾਫ ਚਾਹੀਦਾ। ਉਹ ਬੰਦਿਆਂ ਨੂੰ ਉਮਰ ਭਰ ਦੀ ਕੈਦ ਤੇ ਜਾਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਵੀ ਜਿਹੜਾ ਇਹ ਬੰਦੇ ਉੱਠ ਕੇ ਦੁਬਾਰਾ ਕਿਸੇ ਤੇ ਭੈਣ ਭਰਾ ਤੇ ਇਹੋ ਜਿਹੀ ਹਰਕਤ ਨਾ ਕਰਨ। ਤੇ ਉਹਨਾਂ ਦਾ ਜਿਹੜਾ ਪਰਿਵਾਰ ਆ, ਮੈਂ ਤਾਂ ਇਹ ਕਹਿੰਦੀ ਵੀ ਪਰਿਵਾਰ ਵੀ ਉਹਨਾਂ ਦਾ ਪਿੰਡ ਚੋਂ ਬੇਦਖਲ ਕੀਤਾ ਜਾਵੇ, ਵੀ ਜਿਹੜੇ ਉਹਨਾਂ ਦੇ ਥਾਂ ਉਹ ਸਰਕਾਰ ਦੇ ਬਣੇ ਜਾਣ, ਵੀ ਸਾਨੂੰ ਤੇ ਇੱਥੇ ਪਿੰਡ 'ਚ ਦਿਸਣੇ ਨਹੀਂ ਚਾਹੀਦੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਚੈੱਕ ਦਿੱਤੇ ਜਾ ਰਹੇ ਨੇ?
ਅਹ ਪਿੱਛੇ ਜੇ ਨੌ ਜਨਵਰੀ ਨੂੰ ਇੱਥੇ ਅਜਗਣੀ ਦੀ ਘਟਨਾ ਹੋਈ ਸੀ। ਇਸ ਅੱਠ ਘਰਾਂ ਦੇ ਵਿੱਚ ਬਾਹਰੋਂ ਬੰਦੇ ਆ ਕੇ, ਕੁਝ ਲੋਕਲ ਬੰਦੇ ਸੀਗੇ, ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ, ਅੱਗ ਵਗੈਰਾ ਵੀ ਲਗਾਈ ਸੀਗੀ। ਉਹਦਾ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਡੀਸੀ ਸਾਹਿਬ ਵੱਲੋਂ ਤੇ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਮਾਮਲਾ, ਤੇ ਉਹਨਾਂ ਸੀਐਮ ਸਾਹਿਬ ਨੇ ਫਿਰ ਪੰਜਾਹ ਹਜ਼ਾਰ ਪ੍ਰਤੀ ਘਰ ਜਿਹੜਾ ਹੈਗਾ ਸੀਐਮ ਰਿਲੀਫ ਫੰਡ ਚੋਂ ਇਹਨਾਂ ਨੂੰ ਜਾਰੀ ਕੀਤਾ ਰਿਪੇਅਰ ਵਾਸਤੇ, ਤੇ ਉਹ ਅੱਜ ਅਸੀਂ ਚੈੱਕ ਦੇਣ ਆਏ ਸੀ ਇੱਥੇ।
ਤੇ ਕਿੰਨੇ ਘਰ ਸੀਗੇ ਜੀ?
ਅੱਠ ਘਰ ਸੀਗੇ ਜੀ।
ਹੋਰ ਵੀ ਕੋਈ ਸਹਾਇਤਾ ਦਿੱਤੀ ਜਾ ਰਹੀ ਹੈ ਕਿ?
ਹਾਂਜੀ ਹਾਂਜੀ ਰੈੱਡ ਕਰਾਸ ਵੱਲੋਂ ਅਸੀਂ ਪ੍ਰਤੀ ਘਰ ਜਿਵੇਂ ਰਜਾਈਆਂ, ਕੰਬਲ ਦਿੱਤੇ ਨੇ, ਕਿਉਂਕਿ ਰਜਾਈਆਂ, ਕੰਬਲ, ਬਿਸਤਰੇ ਵੀ ਸੜ ਗਏ ਸੀ ਇਹਨਾਂ ਦੇ, ਤੇ ਇੱਕ ਅਸੀਂ ਭਾਂਡੇ ਦਿੱਤੇ ਇਹਨਾਂ ਨੂੰ, ਤੇ ਬਾਕੀ ਇੱਕ, ਇੱਕ ਰਾਸ਼ਨ ਵੀ ਦਿੱਤਾ ਇਹਨਾਂ ਨੂੰ। ਹਾਂਜੀ ਹਾਂਜੀ।
ਇਹ ਸਰ ਕੀ ਕਹਿਣਾ ਚਾਹੁੰਦੇ ਹੋ, ਪਹੁੰਚੋ ਇੱਥੇ, ਚੈੱਕ ਦਿੱਤੇ ਗਏ ਆ?
ਚੈੱਕਾਂ ਬਾਰੇ ਐਸਡੀਐਮ ਸਾਹਿਬ ਦੱਸ ਹੀ ਦਿੱਤਾ। ਬਾਕੀ ਸਾਡੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਐਫ ਆਈ ਆਰ ਦਰਜ ਕਰਕੇ ਜਿਹੜੇ ਤਫਤੀਸ਼ ਜਾਰੀ ਹੈ ਉਹਦੀ। ਗਿਆਰਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਬਾਕੀ ਵੀ ਜਿਹੜੇ ਰਹਿੰਦੇ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰੇ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਉੱਤੇ ਕੇਸ ਚਲਾਓ ਚਲਾਇਆ ਜਾਊਗਾ।
ਕਿੰਨੇ ਸੀ ਜੀ ਸੀ ਇਹ ਆਪਣੇ ਕਿੰਨੇ ਬੰਦੇ ਟੋਟਲ ਸੀ ਜਿਹੜੇ ਸੀਗੇ?
ਅਠਾਰਾਂ ਬੰਦੇ ਤਾਂ ਹੁਣ ਤੱਕ ਅਸੀਂ ਨਾਮਜ਼ਦ ਕਰ ਚੁੱਕੇ ਹਾਂ। ਬਾਕੀ ਹੁਣ ਜਿਹੜੇ ਇਹ, ਅਹ, ਅਹ, ਮਤਲਬ ਗਿਆਰਾਂ ਗ੍ਰਿਫਤਾਰ ਹੋਏ, ਗਿਆਰਾਂ ਸੱਤ ਜਿਹੜੇ ਰਹਿੰਦੇ ਆ, ਸੱਤਾਂ ਤੋਂ ਵੀ ਅੱਗੇ ਪੁੱਛਗਿੱਛ ਕਰਕੇ ਕਰਾਂਗੇ ਵੀ ਜਿਹੜੇ ਕੌਣ ਉਹਨਾਂ ਦੇ ਨਾਲ ਬੰਦੇ ਹੋਰ ਆਏ ਸੀ। ਅਠਾਰਾਂ ਬੰਦੇ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਹੁਣ ਤੱਕ।
ਦੱਸਿਆ ਜਾ ਰਿਹਾ ਕਿ ਪੰਜਾਹ ਤੋਂ ਵੀ ਵੱਧ ਬੰਦੇ ਸੀਗੇ ਜੀ।
ਜਿੰਨੇ ਵੀ ਹੋਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ।
ਅਣਪਛਾਤੇ ਕਿੰਨੇ ਸ਼ਾਮਲ ਕੀਤੇ ਜਾਂਦੇ?
ਅਣਪਛਾਤੇ ਪਹਿਲਾਂ ਤਾਂ ਸੱਤ ਬੰਦੇ ਹੀ ਜਿਹੜੇ ਹੈਗੇ ਬਾਈ ਨੇਮ ਲਿਖਾਏ ਸੀਗੇ, ਬਾਕੀ ਸਾਰੇ ਅਣਪਛਾਤੇ ਹੀ ਨੇ ਜਿੰਨੇ ਵੀ ਹੁਣ ਤੱਕ ਕਰੇ।
ਇਹ ਲੜਾਈ ਕਹਿੰਦੇ ਪਹਿਲਾਂ ਵੀ ਹੋਈ ਸੀਗੀ ਜੀ, ਕਿ ਪਹਿਲਾਂ ਪੁਲਿਸ ਨੇ ਕਿਉਂ ਨਹੀਂ ਕੋਈ ਕਾਰਵਾਈ ਕੀਤੀ?
ਤੇ ਜਦੋਂ ਸਾਨੂੰ ਇਤਲਾਹ ਮਿਲੀ ਹੈ, ਤੁਰੰਤ ਅਸੀਂ ਕਾਰਵਾਈ ਕੀਤੀ ਹੈਗੀ, ਜਦੋਂ ਵੀ ਪੁਲਿਸ ਕੋਲ ਇਤਲਾਹ ਪਹੁੰਚੀ ਹੈ।
ਨਹੀਂ, ਉਹਨਾਂ ਦੀ ਜਿਹੜਾ ਨੇ ਹੁਣ ਕੁੱਟਮਾਰ ਕੀਤੀ ਆ, ਉਹਨਾਂ ਦੀ ਪਹਿਲਾਂ ਕਦੇ ਕੁੱਟਮਾਰ ਹੋਈ ਸੀ, ਉਦੋਂ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਕਾਰਵਾਈ ਹੋਈ ਹੋਗੀ ਨਹੀਂ, ਜੇ ਪੁਲਿਸ ਨੂੰ ਇਤਲਾਹ ਦਿੱਤੀ ਹੋਊਗੀ ਤਾਂ ਜ਼ਰੂਰ ਕਾਰਵਾਈ ਹੋਵੇਗੀ। ਇਹ ਜੀ ਕੋਈ ਮਤਲਬ ਮੇਰੇ ਧਿਆਨ 'ਚ ਨਹੀਂ ਲੈਂਦੀ ਗਈ ਵੀ ਜੀ ਨਹੀਂ ਕਾਰਵਾਈ ਹੋਈ।
ਨਹੀਂ ਜੀ, ਚਲੋ।